ਇੱਕ ਕੌੜਾ ਵਿਅਕਤੀ ਆਪਣੇ ਰੋਗ ਕਰਕੇ ਬੜਾ ਹੀ ਦੁਖੀ ਸੀ। ਦਿਨੇ ਰਾਤ ਉਹ ਆਪਣੇ ਰੋਗ ਨਾਲ ਤੜਫਦਾ ਰਹਿੰਦਾ ਸੀ। ਮੱਖੀਆਂ ਉਸ ਦੇ ਆਲੇ ਦੁਆਲੇ ਭਿਨ ਭਿਨ ਕਰਦੀਆਂ ਸਨ। ਉਸ ਦੇ ਜ਼ਖਮਾਂ ਵਿੱਚ ਲਹੂ ਵਗਦਾ ਰਹਿੰਦਾ ਸੀ ਅਤੇ ਹਰ ਵਕਤ ਉਸ ਕੋਲੋਂ ਇੱਕ ਗੰਦੀ ਮੁਸ਼ਕ ਆਉਂਦੀ ਸੀ। ਜਦੋਂ ਉਹ ਬੜਾ ਹੀ ਜ਼ਿਆਦਾ ਦੁਖੀ ਹੋ ਗਿਆ ਤਾਂ ਉਸਨੇ ਸੋਚਿਆ ਕਿ ਮੈਂ ਕਿਉਂ ਨਾ ਨਦੀ ਵਿੱਚ ਡੁੱਬ ਕੇ ਆਪਣੇ ਪ੍ਰਾਣ ਤਿਆਗ ਦੇਵਾਂ। ਇਹ ਸੋਚ ਕੇ ਉਹ ਨਦੀ ਵੱਲ ਤੁਰਿਆ ਜਾ ਰਿਹਾ ਸੀ ਕਿ ਉਸ ਨੂੰ ਇੱਕ ਭਗਤ ਮਿਲ ਗਿਆ। ਭਗਤ ਨੇ ਉਸ ਦੇ ਨਦੀ ਵੱਲ ਤੁਰੇ ਜਾਣ ਦਾ ਕਾਰਨ ਪੁੱਛਿਆ ਤਾਂ ਕੋੜੇ ਨੇ ਕਿਹਾ ਕਿ ਮੈਂ ਆਤਮਘਾਤ ਕਰਨ ਚੱਲਾ ਹਾਂ। ਭਗਤ ਨੇ ਇਹ ਸੁਣ ਕੇ ਕਿਹਾ ਕਿ ਆਤਮਘਾਤ ਕਰਨਾ ਤਾਂ ਬੜਾ ਪਾਪ ਹੈ, ਇਸ ਨਾਲ ਤੈਨੂੰ ਕੋਈ ਪਰਮ ਗਤੀ ਪ੍ਰਾਪਤ ਨਹੀਂ ਹੋਵੇਗੀ। ਕੋੜਾ ਕਹਿਣ ਲੱਗਾ, ਮੈਨੂੰ ਪਰਮ ਗਤੀ ਪ੍ਰਾਪਤ ਹੋਵੇ ਜਾਂ ਨਾ, ਪਰ ਮੈਨੂੰ ਇਸ ਦੁੱਖ ਤੋਂ ਛੁਟਕਾਰਾ ਜ਼ਰੂਰ ਮਿਲੇਗਾ। ਇਹ ਸੁਣ ਕੇ ਭਗਤ ਨੇ ਆਖਿਆ ਕਿ ਜੇ ਤੂੰ ਇਸ ਰੋਗ ਕਾਰਨ ਇੰਨਾ ਹੀ ਦੁਖੀ ਹੈ ਤਾਂ ਤੇਰੇ ਇਸ ਰੋਗ ਨੂੰ ਦੂਰ ਕੀਤਾ ਜਾ ਸਕਦਾ ਹੈ। ਤੂੰ ਭਗਤ ਕਬੀਰ ਜੀ ਦੇ ਘਰ ਚਲਿਆ ਜਾ, ਉਹ ਤੇਰੇ ਇਸ ਰੋਗ ਨੂੰ ਜ਼ਰੂਰ ਦੂਰ ਕਰ ਦੇਣਗੇ।